ਮਿਹਨਤ ਹੈ, ਸਾਡੀ ਮਿਹਨਤ, ਇਹ ਸਾਡੀ ਮਿਹਨਤ। ਤੇ ਇਹ ਗਰਾਊਂਡ ਯਾਦ ਹੈ ਤੁਹਾਨੂੰ? ਪਤਾ ਕਿਹੜਾ ਗਰਾਊਂਡ ਹੈ? ਇਹ ਉਹੀ ਗਰਾਊਂਡ ਹੈ ਜਿੱਥੇ ਆ ਕੇ ਕਹਿੰਦੇ ਸੀ, ਮੈਂ ਵੀ ਢਹਿ ਗਿਆ ਸੀ। ਬਸ ਮੈਂ ਤੁਹਾਨੂੰ ਦੱਸਾਂ, ਅੱਜ ਕੱਲ੍ਹ ਨਾ ਕੰਪੀਟੀਸ਼ਨ ਬਹੁਤ ਹੈ ਰਾਜਨੀਤੀ 'ਚ, ਅੱਜ ਕੱਲ੍ਹ ਕੰਪੀਟੀਸ਼ਨ ਬਹੁਤ ਹੈ ਖੇਡਾਂ 'ਚ। ਆਈਪੀਐਲ ਚੱਲਦੀ ਹੈ, ਵਰਲਡ ਕੱਪ ਵਗੈਰਾ, ਕ੍ਰਿਕਟ ਕ੍ਰਿਕਟ ਚੱਲਦੀ ਹੈ। ਹੋਰ ਵੀ ਛਿੰਝਾਂ ਦੇ ਵਿੱਚ ਜਿਹੜਾ ਪਹਿਲਵਾਨ ਤੇ ਜਿਹੜਾ ਪਲੇਅਰ ਇੱਕ ਦੋ ਮੈਚਾਂ 'ਚ ਰਨ ਨਾ ਮਾਰੇ ਨਾ, ਹਾਰ ਜਾਵੇ, ਟੀਮ ਉਹਨੂੰ ਰੱਖਦੀ ਨਹੀਂ, ਬਾਹਰ ਕੱਢਦੀ ਆ ਬਾਹਰ। ਐਦਾਂ ਹੀ ਹੁੰਦਾ। ਬਸ ਹੁਣ ਤੁਸੀਂ ਇਸ਼ਾਰਾ ਸਮਝ ਗਏ, ਇਸ਼ਾਰਾ ਸਮਝ ਗਏ, ਬਦਲਾ ਲੈਣਾ ਬਦਲਾ, ਦੁਬਾਰਾ ਢਾਣਾ ਤਾਂ ਕਿ ਟੀਮ ਪਲੇਅਰ ਨੂੰ ਬਾਹਰ ਕੱਢੇ। ਅਸੀਂ ਦੇਖੋ, ਰਾਜਨੀਤੀ 'ਚ ਕਿਸੇ ਨਾਲ ਕੋਈ ਦੁਸ਼ਮਣੀ ਨਹੀਂ। ਮੈਂ ਕਾਂਗਰਸੀਆਂ ਦੀ ਵੀ ਇੱਜ਼ਤ ਕਰਦਾ ਤੇ ਹਲਕੇ ਦੇ ਜਿਹੜੇ ਗੈਰਤਮੰਦ ਕਾਂਗਰਸੀ ਆ, ਉਹਨਾਂ ਨੂੰ ਬੇਨਤੀ ਹੈ ਕਿ ਇਸ ਵਾਰੀ ਫਿਰ ਢਾਹੋ, ਤੁਹਾਡੀ ਸਾਰੀ ਮੁਸ਼ਕਲਾਂ ਦਾ ਹੱਲ ਹੋ ਜਾਊਗਾ। ਤੁਹਾਡੀ ਮੁਸ਼ਕਲਾਂ ਦਾ ਹੱਲ ਹੋਣਾ, ਮੇਰੀ ਦਾ ਨਹੀਂ ਹੋਣਾ। ਜਿਹੜੇ ਚਾਰ ਪੰਜ ਮੋਹਰੇ ਹਜੇ ਵੀ ਲਾਏ ਹੋਏ ਨਾ, ਬਸ ਸਾਰੇ ਹਲਕੇ ਦੇ ਕਾਂਗਰਸੀ ਮੇਰੇ ਭਰਾਵਾਂ ਨੂੰ ਮੇਰੀ ਬੇਨਤੀ ਹੈ, ਜੇ ਗੈਰਤਮੰਦ ਹੋ, ਬਸ ਕਰ ਦਿਓ ਕੰਮ ਜਿਹੜੇ ਪਿਛਲੀ ਵਾਰੀ ਕੀਤਾ ਸੀ, ਇਸ ਵਾਰੀ ਜਮਾਂ ਹੀ ਬਾਹਰ ਬਸ। ਫਿਰ ਤੁਸੀਂ ਵਧੀਆ ਬੰਦਾ ਲੈ ਕੇ ਆਓ। ਅਸੀਂ ਠੀਕ ਹੈ, ਪੋਲਿਟਿਕਸ ਕਰੋ ਤੁਸੀਂ, ਰਹੋ ਕਰੀ ਰਹੋ, ਕੰਮ ਕਰਾਂਗੇ ਯਾਰ, ਹਲਕੇ ਵੀ ਕੰਮ ਕਰਾਂਗੇ, ਇੱਜ਼ਤ ਕਰਦੇ ਹਾਂ ਅਸੀਂ। ਫਿਰ ਇੱਕ ਗੱਲ ਕਹਿੰਦਾ, ਸਾਡੇ ਨਾਲ ਸਾਰੇ ਭਰਾ ਹੈ, ਸਾਰੇ ਲੀਡਰ ਹੈ। ਹੁਣ ਮੈਂ ਨਾਮ ਬੋਲਣ ਲੱਗਿਆ, ਪੰਜ ਸੱਤ ਸੌ ਬੰਦੇ ਦਾ ਨਾਮ ਲੈ ਲੂੰ, ਸਾਰੇ ਭਰਾ ਨੇ। ਕਹਿੰਦਾ ਮੈਂ ਢਿੱਡੋਂ ਪੈਸੇ ਕੱਢ ਲੂੰਗਾ। ਪੈਸੇ ਅਸੀਂ ਕੱਢ ਕੇ ਦਿਖਾਏ ਆ, ਪੰਤਾਲੀ ਲੱਖ ਰੁਪਏ ਲੋਕਾਂ ਦਾ ਜਾ ਕੇ ਹਾਈ ਕੋਰਟ 'ਚ ਕਹਿਣਾ ਪਿਆ, ਪੁਲਿਸ ਨੇ ਚੱਕ ਕੇ ਅੰਦਰ ਦੇਣਾ ਸੀ ਤੁਹਾਡਾ ਮਹਿੰਦਰੀ ਵਾਲਾ। ਪੰਤਾਲੀ ਲੱਖ ਰੁਪਏ ਜਾ ਕੇ ਮਿੰਨਤਾਂ ਕਰਕੇ ਆਏ, ਮੈਂ ਵਾਪਸ ਕਰ ਦਿੰਦਾ, ਮੈਨੂੰ ਜੇਲ੍ਹ ਨਾ ਭੇਜਿਓ। ਪੰਤਾਲੀ ਲੱਖ ਰੁਪਇਆ ਜੇ ਕੱਢਣੇ ਆ, ਕੱਢ ਕੇ ਦੇ, ਕੱਢ ਕੇ ਦੇ। ਸਾਡਾ ਲੁੱਟ ਕੇ ਖਾ ਗਏ ਯਾਰ। ਅਸੀਂ ਕੰਮ ਦਿੱਤਾ, ਠੋਕ ਕੇ ਕਹਿੰਦਾ, ਚੰਗੜ ਦੇ ਮੁੰਡਿਆਂ ਨੂੰ ਕੰਮ ਦਿੱਤਾ, ਕਮਾਣੇ ਪੈਸੇ ਕੋਈ ਵੀ ਬੰਦਾ ਹੋਰਾਂ ਨੂੰ ਵੀ ਦੇਣਾ ਦੇ, ਤੈਨੂੰ ਕੀ ਤਕਲੀਫ ਹੈ? ਇਹ ਸਾਡੇ ਭਰਾ ਨੇ। ਅਸੀਂ ਤਾਂ ਮੇਰੀ ਇੱਛਾ ਹੈ ਕਿ ਕੋਈ ਹਰ ਘਰ ਦੇ ਵਿੱਚ ਇਸ ਰੇਲਵੇ ਦੇ ਕੰਮ ਦਾ ਪੈਸਾ ਜਾਵੇ, ਹਰ ਇੱਛਾ। ਕੀ ਤਕਲੀਫ ਹੈ? ਦਵਾਂਗੇ ਅਸੀਂ ਆਪਣੇ ਬੰਦਿਆਂ ਨੂੰ ਕੰਮ। ਅਸੀਂ ਤੇਰੇ ਵਾਂਗੂ ਲੁੱਟ ਨਹੀਂ ਪਾਣੀ। ਸਾਡੇ ਕੋਲ ਨੌਕਰੀਆਂ ਹੈ ਨਹੀਂ, ਬੇਰੋਜ਼ਗਾਰੀ ਦੀ ਸਮੱਸਿਆ ਹੈ। ਮਸਾਂ ਕੋਈ ਕੰਮ ਆਇਆ, ਤੁਸੀਂ ਲੁੱਟ ਕੇ ਖਾ ਗਏ ਜ਼ਮੀਨਾਂ ਦੀ ਕੰਪਨਸੇਸ਼ਨਾਂ ਚੋਂ ਪੈਸੇ। ਪਹਿਲਾਂ ਤੁਹਾਡਾ ਰਾਜ ਸੀ, ਹੁਣ ਅਸੀਂ ਕਹਿੰਦੇ ਕਿ ਨਹੀਂ, ਸਾਡੇ ਭਰਾ ਮੇਰੇ ਭਰਾ ਕੰਮ ਕਰਨਗੇ, ਕਮਾਣੇ ਪੈਸੇ।